ਆਇਆ ਬਹੁਤ ਲੰਮੇ ਸਮੇਂ ਤੋਂ, ਪਿਛਲੇ ਤੋਂ ਐਵੇਂ ਹੀ ਸਾਡੇ ਘਰਾਂ 'ਚ, ਆਪਣੇ ਘਰਾਂ 'ਚ ਦੀਵੇ ਵੇਚਦਾ ਆ ਰਿਹਾ। ਹਾਂਜੀ ਵੀਰ ਜੀ, ਅੱਜ ਵੀ ਚੱਲਦਾ ਪਿਆ ਕੰਮ ਹੈ?
ਹਾਂਜੀ ਹਾਂਜੀ, ਵਧੀਆ ਚੱਲਦਾ ਜੀ। ਤੇ ਦੀਵਾਲੀ ਦੀ ਦੀਵੇ ਲਾਣੇ ਚਾਹੀਦੇ ਨੇ ਦੀਵਾਲੀ ਤੇ।
ਦੀਵੇ ਕੁੱਜੇ ਹੈ। ਹਾਂਜੀ। ਹੂੰ।
ਠੀਕ ਹੈ ਜੀ। ਸ਼ੁਭ ਕੰਮ ਦੀਵੇ ਨਾਲ ਹੀ ਸਟਾਰਟ ਹੁੰਦਾ ਦੀਵਾਲੀ ਦਾ।
ਜਿਹੜੀਆਂ ਆਪਾਂ ਦੂਜੀਆਂ ਹੂੰ ਹੂੰ ਹੂੰ।
ਜਿਹੜੀਆਂ ਆਪਾਂ ਪੁਰਾਣੀਆਂ ਲਾਈਟਾਂ ਲਾਉਂਦੇ ਹਾਂ, ਉਹਨਾਂ ਨਾਲੋਂ ਦੀਵੇ ਲਾਣੇ ਚਾਹੀਦੇ ਨੇ। ਪੁਰਾਣੀ
ਹੂੰ
ਆਪਣੀ ਪੁਰਾਣੀ ਸਮੇਂ ਤੋਂ ਦੀਵੇ ਚੱਲਦੇ ਆ ਰਹੇ ਨੇ।
ਹੂੰ।
ਦੀਵੇ ਲਾਣੇ ਚਾਹੀਦੇ ਨੇ।
ਜਿਵੇਂ ਤੇਲ ਵਿੱਚ ਤੇਲ ਪਾ ਕੇ।
ਸ਼ੁਭ ਕੰਮ ਆਪਣਾ, ਜਿੰਨਾ ਤੇਲ ਮੱਚੇਗਾ ਦੀਵਾਲੀ 'ਤੇ, ਉਨਾ ਹੀ ਸ਼ੁਭ ਮੰਨਿਆ ਜਾਂਦਾ ਹੈ।
ਹੂੰ। ਹੂੰ, ਬਿਲਕੁਲ ਜੀ, ਬਿਲਕੁਲ। ਕਹਿੰਦੇ ਦੀਵੇ ਨਾਲ ਪੁਰਾਣੇ ਟਾਈਮਾਂ 'ਚ ਜਿਵੇਂ ਰੋਸ਼ਨੀ ਕਰਨ ਵਾਸਤੇ ਦੀਵੇ ਦੀ ਵਰਤੋਂ ਕੀਤੀ ਜਾਂਦੀ ਸੀ ਤੇ ਦੇਸੀ ਘਿਓ ਦਾ ਵੈਸੇ ਵੀ ਜੇ ਆਪਾਂ ਦੀਵਾ ਭਰ ਕੇ ਲਾਈਏ ਤੇ ਆਪਣੇ ਅੰਦਰ ਕਹਿੰਦੇ ਆਕਸੀਜਨ ਦੀ ਬਹੁਤ ਜ਼ਿਆਦੀ ਮਾਤਰਾ ਵੱਧ ਜਾਂਦੀ ਹੈ।
ਹਾਂ, ਦੀਵੇ ਦੀ ਕਰਦੇ ਹੁੰਦੀ ਹੈ ਸ਼ੁਰੂ ਟਾਈਮ ਤੋਂ ਹੀ। ਹਾਂਜੀ, ਅਤੇ ਪੁਰਾਣੇ ਸਮੇਂ 'ਚ ਜਦੋਂ ਲਾਈਟ ਨਹੀਂ ਹੁੰਦਾ ਸੀ, ਦੀਵਾ ਬਾਲ ਕੇ ਹੀ ਚਾਨਣ ਕੀਤਾ ਜਾਂਦਾ ਸੀਗਾ। ਇਸੇ ਨਾਲ ਲੋਕਾਂ ਨੇ, ਬਹੁਤ ਬੰਦਿਆਂ ਨੇ ਪੜ੍ਹਾਈ ਵੀ ਕੀਤੀ ਹੈ।
ਹੂੰ। ਹੂੰ। ਤੇ
ਅਤੇ ਇਹ ਹੁਣ ਚਾਈਨਾ ਮੇਡ ਦਾ ਕੰਮ ਸਟਾਰਟ ਹੋ ਗਿਆ, ਇਹ ਲੜੀਆਂ ਦਾ ਤਾਂ ਹੁਣ ਫੈਂਸੀ ਕੰਮ ਹੈ ਜੀ।
ਤੇ ਤੁਹਾਡੇ ਵਪਾਰ 'ਤੇ ਬਹੁਤ ਜ਼ਿਆਦਾ ਫਰਕ ਪਿਆ ਹੋਣਾ ਇਸ ਚੀਜ਼ ਦਾ।
ਬਹੁਤ ਪੈ ਗਿਆ ਜੀ, ਬਹੁਤ ਬਹੁਤ ਫਰਕ ਪੈ ਰਿਹਾ।
ਹੂੰ। ਬੜੇ ਬੰਦੇ ਕੰਮ ਛੱਡ ਗਏ ਹੋਣੇ ਨੇ।
ਹਾਂਜੀ ਹਾਂਜੀ, ਕਿਉਂਕਿ ਲੜੀਆਂ ਨੇ ਹੀ ਥੋੜ੍ਹਾ ਜਿਹਾ ਕੰਮ ਘਟਾ ਤਾ ਸਾਡਾ, ਦੀਵੇ ਘੱਟ ਲਾਉਂਦੇ ਨੇ ਅਤੇ ਲੜੀਆਂ ਨਹੀਂ ਜ਼ਿਆਦਾ ਚੱਲਦੇ ਨੇ ਲੋਕ।
ਹਾਂ। ਹੂੰ। ਜਿਹੜੀਆਂ ਚਾਈਨਾ ਮੇਡ ਚੀਜ਼ਾਂ ਆ ਗਈਆਂ ਚਾਨਣ ਵਾਲੀਆਂ।
ਚਾਈਨਾ ਮੇਡ ਚੀਜ਼ਾਂ ਚਾਨਣ ਵਾਲੀਆਂ ਜਿਵੇਂ ਲੜੀਆਂ 'ਚ।
ਹਾਂ, ਇਹਨਾਂ ਕਰਕੇ ਵਪਾਰ ਦਾ ਬਹੁਤ ਜ਼ਿਆਦਾ ਕੰਮ ਦਾ ਫਰਕ ਪੈ ਗਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਅਤੇ ਇਸ ਕੰਮ ਨੂੰ ਛੱਡ ਕੇ ਤੁਸੀਂ ਹੋਰ ਕੰਮ ਛੇੜ ਲਿਆ ਅੱਗੇ ਹੈਂ। ਕੋਈ ਅੱਛਾ।
ਹੋਰ ਕੰਮ ਕਰਨਾ ਤਾਂ ਨਹੀਂ ਆਉਂਦਾ ਨਾ ਜੀ ਕੋਈ। ਹਾਂ, ਸ਼ੁਰੂ ਟਾਈਮ ਤੋਂ ਹੁਣ ਇਹ ਮਿੱਟੀ ਨਾਲ ਮਿੱਟੀ ਹੋ ਰਿਹਾ, ਇਹੀ ਕੰਮ ਕਰਦਾ।
ਹੂੰ।
ਹੋਰ ਸਾਡੇ ਤੋਂ ਨਾ ਦਿਹਾੜੀ ਹੁੰਦੀ ਹੈਗੀ, ਨਾ ਹੀ ਅਸੀਂ ਖੇਤੀ ਕਰ ਸਕਦੇ ਹੈਗੇ।
ਹੂੰ। ਘੱਟ ਹੋ ਜੇ, ਵੱਧ ਹੋ ਜੇ, ਕੰਮ ਇਹੀ ਚੱਲਦਾ ਪਿਆ।
ਹਾਂ, ਘਾਟਾ ਚੱਲੇ, ਵਾਧਾ ਚੱਲੇ, ਬਾਰਾਂ ਮਹੀਨੇ ਤੀਹ ਦਿਨ ਅਸੀਂ ਇਹੀ ਕੰਮ ਕਰਦੇ ਹਾਂ।
ਹੂੰ। ਸੋ ਸਾਰਿਆਂ ਨੂੰ ਬੇਨਤੀ ਹੈ, ਦੀਵਾਲੀ ਦੇ ਤਿਉਹਾਰ 'ਤੇ ਦੀਵੇ ਖਰੀਦੋ, ਜੋ ਆਪਣੇ ਪਰਜਾਪਤ ਵੀਰ ਨੇ ਬਹੁਤ ਪੁਰਾਣੇ ਸਮੇਂ ਤੋਂ ਦੀਵੇ ਬਣਾਉਣ ਦਾ ਕੰਮ ਕਰਦੇ ਪਏ ਨੇ, ਘੜੇ ਬਣਾਉਂਦੇ ਪਏ ਨੇ, ਆਪਾਂ ਨੂੰ ਹਰੇਕ ਚੀਜ਼ ਮਿੱਟੀ ਦੇ ਭਾਂਡੇ ਤਿਆਰ ਕਰ ਕਰਕੇ ਦਿੰਦੇ ਪਏ ਨੇ।
ਹਾਂਜੀ, ਧੰਨਵਾਦ, ਸ਼ੁਕਰੀਆ।
ਠੀਕ ਹੈ ਵੀਰ ਜੀ, ਧੰਨਵਾਦ, ਸ਼ੁਕਰੀਆ। ਹਾਂ, ਦੀਵਾਲੀ ਵਧੀਆ ਮਨਾਈ ਜਾਏ ਤੁਹਾਡੀ, ਪਰਮਾਤਮਾ ਖੈਰ ਸੁੱਖ ਰੱਖੇ।
ਹੈਪੀ ਦੀਵਾਲੀ ਸਾਰਿਆਂ ਨੂੰ ਜੀ।
ਹਾਂਜੀ, ਹੈਪੀ ਦੀਵਾਲੀ।